ਆਪ ਸਾਰੇ ਸਿਆਣੇ ਹੋ, ਭਲੀ ਭਾਂਤ ਜਾਣਦੇ ਹੋ, ਸਿੱਖਾਂ ਦਾ ਪੱਛਮ ਦੀ ਬਾਹੀ ਵੱਲੋਂ ਚੜ੍ਹਦਾ ਸੂਰਜ ਖਾਲਸਾ ਰਾਜ ਦੀ ਲਾਲੀ ਦੇ ਰੂਪ ਵਿੱਚ ਪ੍ਰਗਟ ਹੋ ਰਿਹਾ ਹੈ। ਗੱਲ ਕਸ਼ਮੀਰ ਦੇ ਪਹਿਲਗਾਮ ਵਾਲੀ ਘਟਨਾ ਨਾਲ ਜੋੜ ਕੇ ਆਪਾਂ ਅੱਗੇ ਤੋਰਾਂਗੇ। ਜਦੋਂ ਕਿਸੇ ਦਾ ਸਮਾਂ ਸਹੀ ਆ ਜਾਂਦਾ ਹੈ, ਤਾਂ ਉਸ ਵਕਤ ਗਲਤ ਪੁੱਟਿਆ ਹੋਇਆ ਕਦਮ ਵੀ ਸਹੀ ਦਿਸ਼ਾ ਵੱਲ ਜਾਂਦਾ ਹੈ। ਜਦੋਂ ਪਾਪ ਸਾਡੀ ਭਾਗ ਦੇ ਵਿੱਚ ਭਾਰੂ ਹੋ ਜਾਣ, ਸਾਡੇ ਕਰਮ ਅਮਲਾਂ ਦੇ ਵਿੱਚ ਭਾਰੂ ਹੋ ਜਾਣ, ਤਾਂ ਪੁੱਟੇ ਹੋਏ ਸਹੀ ਕਦਮ ਵੀ ਪੁੱਠੇ ਨਤੀਜੇ ਸਾਹਮਣੇ ਲੈ ਕੇ ਆਉਂਦੇ ਹਨ। ਸਹੀ ਪੁੱਟਿਆ ਹੋਇਆ ਪੈਰ ਵੀ ਬਦੋ ਬਦੀ ਪੁੱਠੇ ਪਾਸੇ ਜਾ ਵੜਦਾ ਹੈ। ਪਹਿਲੀ ਵਾਰ ਜੁੜੇ ਹੋਏ ਨਵੇਂ ਵਿਅਕਤੀ ਲਈ ਇੱਕ ਪ੍ਰਸ਼ਨ ਪੈਦਾ ਹੋ ਜਾਂਦਾ ਵੀ ਇਹ ਖਾਲਿਸਤਾਨ ਦਾ ਕੀ ਮਸਲਾ ਹੈ। ਉਹ ਗੱਲ ਆਪਣੇ ਆਪ ਹੀ ਫੈਲਦੀ ਹੈ ਤੇ ਸਪਰੈਡ ਹੁੰਦੀ ਹੈ। ਜਦੋਂ ਗੁਰੂ ਤੁਹਾਡੇ ਵੱਲ ਹੁੰਦਾ ਹੈ, ਸੱਚ ਵਾਲੇ ਪਾਸੇ ਗੁਰੂ ਖੜ੍ਹਾ ਹੋਵੇ, ਤਾਂ ਉਹ ਤੁਹਾਡਾ ਪੁੱਟਿਆ ਹੋਇਆ ਹਰੇਕ ਕਦਮ ਨੇ ਸਫਲ ਹੋਣਾ ਹੀ ਹੋਣਾ ਹੈ। ਵਿਰੋਧੀ ਦੇ ਪੁੱਟੇ ਹੋਏ ਹਰੇਕ ਕਦਮ ਨੇ ਤੁਹਾਡੇ ਵਿਰੁੱਧ, ਸੱਚ ਦੇ ਵਿਰੁੱਧ ਹਰ ਹਾਲਤ ਵਿੱਚ ਫਿਰ ਲੜਖੜਾਉਣਾ ਹੁੰਦਾ ਹੈ, ਮੂਧੇ ਮੂੰਹ ਡਿੱਗਣਾ ਹੁੰਦਾ ਹੈ, ਅਸਫਲਤਾਵਾਂ ਦੀ ਦਲਦਲ ਦੇ ਵਿੱਚ ਧੱਸਣਾ ਹੁੰਦਾ ਹੈ। ਹੁਣ ਇੱਕ ਅਜਿਹਾ ਸਮਾਂ ਸਾਡੇ ਉੱਤੇ ਆ ਚੁੱਕਾ ਹੈ ਕਿ ਸਾਡੇ ਵਿਰੋਧੀ ਅਗਰ ਸਾਨੂੰ ਸਵਾਲ ਕਰਨ ਤਾਂ ਸਾਨੂੰ ਬੜੇ ਧੀਰਜ ਨਾਲ ਜਵਾਬ ਦੇਣੇ ਚਾਹੀਦੇ ਹਨ। ਸਾਡੇ ਵਿਰੋਧੀ ਸਾਨੂੰ ਕੁਝ ਮਾੜਾ ਚੰਗਾ ਵੀ ਬੋਲਣ ਤਾਂ ਸਾਨੂੰ ਅੱਗਿਓਂ ਹੱਸ ਛੱਡਣਾ ਚਾਹੀਦਾ ਹੈ। ਵਿਰੋਧੀ ਵੱਲੋਂ ਦਿੱਤੀ ਜਾਂਦੀ ਧੌਂਸ, ਵਿਰੋਧੀਆਂ ਵੱਲੋਂ ਕੱਢੀਆਂ ਜਾਂਦੀਆਂ ਗਾਲਾਂ, ਵਿਰੋਧੀਆਂ ਵੱਲੋਂ ਵਰਤੇ ਜਾਂਦੇ ਅਪਸ਼ਬਦ ਅਸਲ ਦੇ ਵਿੱਚ ਉਹਨਾਂ ਦੀ ਹਾਰ ਹੁੰਦੀ ਹੈ। ਉਹ ਅਸਿੱਧੇ ਰੂਪ ਦੇ ਵਿੱਚ ਆਪਣੀ ਹਾਰ ਨੂੰ ਹੀ ਕਬੂਲ ਕਰ ਰਿਹਾ ਹੁੰਦਾ ਹੈ। ਇਹ ਅਪਸ਼ਬਦ ਭਾਵੇਂ ਕੋਈ ਤੁਹਾਨੂੰ ਫੋਨ ਕਰਕੇ ਕਹੇ, ਚਾਹੇ ਉਹ ਟਿੱਪਣੀਆਂ ਰਾਹੀਂ ਕਹੇ ਜਾਂ ਉਹ ਕਿਸੇ ਹੋਰ ਤਰੀਕੇ ਨਾਲ ਕਹੇ, ਇਹਨਾਂ ਸਾਰੀਆਂ ਗੱਲਾਂ ਦਾ ਸਿੱਧਾ ਸਾਦਾ ਅਰਥ ਉਸ ਦੀ ਆਪਣੀ ਹਾਰ ਹੁੰਦੀ ਹੈ, ਜਿਸ ਨੂੰ ਉਹ ਸਿੱਧੇ ਰੂਪ ਵਿੱਚ ਨਾ ਸਹੀ, ਵਿੰਗੇ ਰੂਪ ਵਿੱਚ ਸਹੀ, ਉਹ ਸਵੀਕਾਰ ਕਰਦਾ ਹੈ।